ਦੇਖਿਆ ਸਟੀਅਰਿੰਗ ਵਾਲੀ ਰੋਡ ਹੁੰਦੀ ਹੈ ਇਹ। ਇਹ ਆਪਾਂ ਨੇ ਛੋਟੀ ਕਰਤੀ ਇੱਕ ਸਾਈਡ ਤੋਂ। ਹੁਣ ਇਹ ਇੱਕ ਸਾਈਡ ਦੀ ਟੰਗ ਪਹਿਲਾਂ ਛੋਟੀਆਂ ਕਰਤੀਆਂ ਸੀ, ਹੁਣ ਆਪਾਂ ਨੇ ਵਧਾਉਣੀ ਆ ਟੰਗ। ਇਹਦੇ ਵਿੱਚ ਆਪਾਂ ਗੱਭੇ ਇੱਕ ਪੈਕ ਪਾਵਾਂਗੇ ਛੇ ਇੰਚ ਦਾ ਤੇ ਵਧਾ ਕੇ ਫਿਰ ਇਹਨੂੰ ਵੈਲਡਿੰਗ ਕਰਦੇ ਆ। ਸੈਟਿੰਗ ਜੀ ਬਹਿ ਜੂਗੀ ਇਹਦੀ, ਦੇਖਦੇ ਆ ਕਰਕੇ ਲਾ ਕੇ ਵੀ ਕਿਵੇਂ ਲੱਗਦਾ ਸੈਟਿੰਗ। ਬਾਕੀ ਤਾਂ ਫਿਟਿੰਗ ਸਾਰੀ ਹੋਈ ਹੋਈ ਆ, ਹੁਣ ਇਹੀ ਇਕੱਲੀ ਰਹਿੰਦੀ ਆ ਬਸ। ਇਹਨੂੰ ਕਰਕੇ ਫਿੱਟ, ਸਟੀਅਰਿੰਗ ਦਾ ਕੰਮ ਸਾਰਾ ਓਕੇ। ਦੇਖੋ, ਇਦਾਂ ਵਧਾਤੀ, ਛੇ ਇੰਚ ਦਾ ਟੋਟਾ ਪਾ ਕੇ ਟੰਗ ਵਧਾਤੀ ਇਹਦੀ ਤੇ ਹੁਣ ਇਹ ਬਸ ਉਧਰ ਫਿੱਟ ਕਰਦੇ ਆ ਆਪਾਂ, ਵੈਲਡਿੰਗ ਟਾਂਕੇ ਲਾ ਕੇ ਇਹਨੂੰ ਫਿੱਟ ਕਰਦੇ ਆ। ਬਈ ਇਹ ਕਰਨ ਲੱਗੇ ਆਪਾਂ ਸਟੀਅਰਿੰਗ ਵਾਲਾ ਇਹਦੇ ਉੱਤੇ ਫਿੱਟ, ਤੇ ਫਿੱਟ ਕਰਕੇ ਤੁਹਾਨੂੰ ਦਿਖਾਣੇ ਆ ਕਿਵੇਂ ਇਹਦੀ ਸੈਟਿੰਗ ਜੀ ਬੈਠਦੀ ਆ। ਤੇ ਬਾਕੀ ਤਾਂ ਸਾਰਾ ਕੰਪਲੀਟ ਹੋ ਗਿਆ। ਉਹ ਤੋਂ ਬਾਅਦ ਆਪਾਂ ਕੱਸ ਦਿੰਦੇ ਆ ਇਹਦੇ ਟਾਇਰ ਸਾਰੇ, ਜਿਹੜੇ ਇਹਦੇ ਟਾਇਰ ਕੱਸ ਕੇ ਫਿਰ ਆਪਾਂ ਇਹਦਾ ਸਟੀਅਰਿੰਗ ਦੇਖਦੇ ਆ। ਇੱਕ ਉਂਗਲੀ ਨਾਲ ਸਟੀਅਰਿੰਗ ਮੁੜਨ ਲਾਉਣਾ ਇਹਦਾ, ਇੱਕ ਉਂਗਲੀ ਨਾਲ ਇਹਦਾ ਜਮਾਂ ਹੀ ਐਨ ਰੇਲਾ ਕਰ ਦੇਣਾ ਇੱਕ ਉਂਗਲੀ ਨਾਲ, ਜਿਵੇਂ ਆ ਘੁੰਮਦਾ ਇੱਕ ਉਂਗਲੀ ਨਾਲ, ਕਿਉਂਕਿ ਵਧੀਆ ਤਰੀਕੇ ਵਾਲਾ ਆਪਾਂ ਇਸ ਵਾਰ ਇਹਦਾ ਕੰਮ ਕਰਨਾ ਸਾਰਾ। ਮੋਟਰ ਲੱਗੀ ਆ, ਪਾਵਰ ਸਟੀਅਰਿੰਗ ਆ ਜਿਹੜਾ, ਸਾਰਾ ਹੀ ਆਪਾਂ ਇਹਦਾ ਵਧੀਆ ਕਰਨਾ ਹੁਣ, ਵੀ ਕੋਈ ਕੱਚ ਛੱਡਣੀ ਨਹੀਂ ਆਪਾਂ ਨੇ ਇਹਦੀ, ਜਿਹੜੀ ਵੀ ਆਪਾਂ ਨੂੰ ਲੱਗੇ ਵੀ ਵਧੀਆ ਨਹੀਂ ਸਟੀਅਰਿੰਗ ਮੁੜਦਾ। ਸੀਟ ਵੀ ਆਪਾਂ ਦੇਖਦੇ ਹਾਂ, ਇਹਦੀ ਸੀਟ ਵੀ ਆਪਾਂ ਗੱਡੀ ਵਾਲੀ ਲਾਵਾਂਗੇ ਤੇ ਸੀਟ ਸੀਟ ਵੀ ਇਹਦੀ ਆਪਾਂ ਚੇਂਜ ਕਰ ਦਾਂਗੇ, ਗੱਡੀ ਵਾਲੀ ਛੋਟੀ ਜੈਨ ਵਾਲੀ ਲਾ ਦਾਂਗੇ ਇਹਦੇ ਤੇ, ਵਧੀਆ ਲੱਗੂਗੀ ਉਹ ਐਨ ਵਧੀਆ ਤਰੀਕੇ ਨਾਲ ਜੀ। ਕਰਦੇ ਹਾਂ ਸਟੀਅਰਿੰਗ, ਦੇਖੋ ਅੱਗੇ ਅੱਗੇ ਫਿੱਟ ਕਰਦੇ ਆ ਇਹਨੂੰ। ਲਓ ਜੀ, ਇਦਾਂ ਆਪਾਂ ਜਿਹੜੀ ਆ ਰੋਡ ਲਾਤੀ ਉਰੇ। ਕੱਲ ਨੂੰ ਆਪਾਂ ਜਿਹੜੀ ਆ ਉਰੇ ਇੱਕ ਪੱਤੀ ਲਾ ਦਾਂਗੇ ਬਣਾ ਕੇ, ਜਿੱਦਾਂ ਦੀ ਆਹ ਲੱਗੀ ਆ ਨਾ, ਐਂਡ ਨੂੰ ਇੱਕ ਉਰੇ ਪੱਤੀ ਲਾ ਦਾਂਗੇ ਬਣਾ ਕੇ। ਉਹਦੇ ਵਿੱਚ ਜਿਹੜਾ ਆਪਣਾ ਇਹਦਾ ਮੋੜਨ ਵਾਲਾ ਸਿਸਟਮ ਆ, ਉਹ ਇਹਦੇ ਵਿੱਚ ਹੋ ਜਾਊਗਾ। ਆਹ ਦੇਖੋ, ਉਰੋਂ ਜਿਹੜੀ ਆ ਰਾਡ ਘੁੰਮਿਆ ਕਰੂਗੀ ਉੱਪਰੋਂ ਦੀ। ਆਹ ਦੇਖੋ, ਇਹਨੂੰ ਕਰਦਾ ਕੱਲ੍ਹ ਨੂੰ ਇਹਦੇ ਨਾਲ ਅਟੈਚ ਨੀਚੇ, ਇਹ ਘੁਮਾ ਕੇ ਉੱਧਰੋਂ ਅੱਗੇ ਪਿੱਛੇ ਹੋਇਆ ਕਰੂਗੀ ਰੋਡ, ਇੱਧਰੋਂ ਇਹਨੇ ਚੱਲਣ ਲੱਗ ਜਾਣਾ ਤੇ ਆਪਣੀ ਕਟਾਈ ਹੋ ਜਾਣੀ ਆ। ਆਪਾਂ ਨੇ ਇਸ ਵਾਰ ਇਹ ਪੱਕਾ ਕੰਮ ਵਧੀਆ ਵਾਲਾ ਕੀਤਾ, ਕਿਉਂਕਿ ਨਹੀਂ ਬਾਕੀ ਜਿਹੜੇ ਪਹਿਲਾਂ ਕਰੇ ਨੇ ਤਾਂ ਜਗਾੜੂ ਕੰਮ ਸੀਗੇ। ਇਸ ਵਾਰ ਆਪਾਂ ਨੇ ਵਧੀਆ ਪੱਕਾ ਕੰਮ ਕੀਤਾ ਵੀ ਜਿਹੜਾ ਹਿੱਲੇ ਹੀ ਨਾ ਕੰਮ, ਐਨ ਵਧੀਆ, ਜਿਹੜੀ ਭਜਾਈ 'ਚ ਅਲਾਈਨਮੈਂਟ ਸਹੀ ਰਿਹਾ ਕਰੂਗੀ, ਮੁੜ ਇੱਧਰ ਉੱਧਰ ਨਹੀਂ ਜਾਇਆ ਕਰੂਗਾ, ਇੱਕ ਸੇਲ 'ਚ ਚੱਲਿਆ ਕਰੂਗਾ। ਬਾਕੀ ਆਪਾਂ ਸਪੇਸਰ ਕੱਸ ਕੇ ਕੱਲ੍ਹ ਨੂੰ ਪੂਰੇ ਤੇ ਆਪਾਂ ਇਹਨੂੰ ਆ ਟਾਇਰ ਫਿੱਟ ਕਰ ਦਾਂਗੇ ਕੱਲ੍ਹ ਨੂੰ ਉਹ ਵੀ, ਤੇ ਬਾਕੀ ਕੰਮ ਓਕੇ ਆ। ਤੇ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ ਇਹਨਾਂ ਦਾ।
ਦੋਨਾਂ ਚੀਜ਼ਾਂ ਦਾ ਇਹਨੂੰ ਇੱਕ ਤਾਂ ਆਪਾਂ ਨੇ ਆਹ ਲਾਉਣੀ ਹੈ ਇੱਧਰੋਂ, ਇਹਦੇ ਤੇ ਅਟੈਚ ਕਰਨੀ ਹੈ ਇਹਨੂੰ ਨੀਚੇ ਰੋਡ ਨੂੰ। ਬਾਕੀ ਆਪਣੀ ਮੋਟਰ ਲੱਗੀ ਹੋਈ ਆ, ਕੱਲ੍ਹ ਨੂੰ ਸਟੀਅਰਿੰਗ ਘੁੰਮਦਾ ਕਰ ਦਾਂਗੇ, ਕੰਮ ਪੱਕਾ। ਇੱਕ ਆਪਾਂ ਨੇ ਉਰੇ ਇਹਨੂੰ ਸਪੋਰਟ ਦੇਣੀ ਆ ਇੱਥੋਂ ਕਿ ਅੱਗੇ ਪਿੱਛੇ ਇਹਨੂੰ ਹਿੱਲਣ ਨਾ ਦੇਵੇ। ਕੱਲ੍ਹ ਨੂੰ ਜਦੋਂ ਜ਼ੋਰ ਨਾਲ ਆਪਾਂ ਮੋੜਦੇ ਹਾਂ, ਫਿਰ ਕੱਲ੍ਹ ਨੂੰ ਇਹਨੂੰ ਹਿੱਲਣ ਨਾ ਦੇਵੇ, ਉਹਦਾ ਆਪਾਂ ਨੇ ਪੱਕਾ ਕੰਮ ਕਰਨਾ। ਬਾਕੀ ਓਕੇ ਹੀ ਆ, ਬਸ ਫਿਰ ਸਟਾਰਟ ਕਰਕੇ ਇਹਨੂੰ ਚਲਾ ਕੇ ਦੇਖਦੇ ਹਾਂ।
ਤੇ ਨਾ ਤੇਰਾ ਮੁੱਖ ਤੱਕਦੀ। ਹੁਣ ਕਿਹੜਿਆਂ ਹਾਲਾਂ ਦੇ ਵਿੱਚ ਰਹਿੰਦੀ ਐ ਨੀ, ਹਾਲ ਚਾਲ ਕਿਉਂ ਨੀ ਦੱਸਦੀ? ਹਾਏ ਵੇ ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣਿਆਂ ਦੀ, ਤੇ ਨਾ ਤੇਰਾ ਮੁੱਖ ਤੱਕਦੀ।
ਉਸ ਦਿਨ ਸੀਨ ਹੋਇਆ, ਮੈਂ ਕਿਹਾ ਉਸ ਦਿਨ ਐਨਕ ਹੈ ਨਹੀਂ ਸੀ ਉਰੇ। ਟੁੱਟਦੀ ਤਾਂ ਨਹੀਂ। ਹਾਂ ਜੀ, ਜਿਵੇਂ ਤੁਸੀਂ ਦੇਖਿਆ ਹੀ ਆਪਾਂ ਰਾਤ ਆ ਰੋਡ ਲਾਤੀ ਸੀਗੀ ਤੇ ਹੁਣ ਆਪਾਂ ਨੇ ਆਹ ਸਪੈਂਡਲ ਦੇ ਨਾਲ ਜਿਹੜੀ ਆ ਪੱਤੀ ਵੈਲਡ ਕਰ ਲਈ। ਬਸ ਹੁਣ ਇਹਨੂੰ ਕਰਦੇ ਆ ਉੱਪਰ ਫਿੱਟ ਤੇ ਸਪੈਂਡਲ ਨੂੰ ਸਪੈਂਡਲ ਨੂੰ ਫਿੱਟ ਕਰਕੇ ਉਹ ਵੀ ਜਿਹੜਾ ਐਂਡ ਆ ਲਾਉਣੇ ਆ ਸੈਂਟਰ ਰੋਡ ਵਾਲਾ ਤੇ ਇਹਦੇ ਵਿੱਚ ਵੀ ਲਾਉਣੇ ਆ। ਉਹ ਤੋਂ ਬਾਅਦ ਰਹਿ ਜੂਗੀ ਜਿਹੜੀ ਮੈਨ ਸਾਫਟ ਉੱਪਰੋਂ ਸਟੀਅਰਿੰਗ ਤੋਂ ਆਉਂਦੀ ਆ, ਉਹ ਸਾਫਟ ਨੀਚੇ ਜਿਹੜੀ ਆ ਅਟੈਚ ਕਰਨ ਤੋਂ ਰਹਿ ਜੂ। ਉਹ ਕਰਕੇ ਆਪਣਾ ਸੈ ਜਿਹੜਾ ਸਟੀਅਰਿੰਗ ਆ ਡਨ ਹੈ ਤੇ ਬਸ ਫਿਰ ਇਹਦੇ ਸਪੇਸਰ ਸਪੂਸਰ ਕੱਸ ਕੇ ਆਪਾਂ ਕਰਦੇ ਆ ਟਾਇਰ ਫਿੱਟ ਇਹਦੇ। ਉਹ ਤੋਂ ਬਾਅਦ ਇਹਨੂੰ ਆਈਂ ਚਲਾਵਾਂਗੇ ਆਪਾਂ ਸਟਾਰਟ ਕਰਕੇ, ਦੇਖਦੇ ਹਾਂ ਕੀ ਬਣਦਾ, ਕਿਵੇਂ ਚੱਲਦਾ, ਕਿਵੇਂ ਨਹੀਂ। ਬਾਕੀ ਸਾਰਾ ਆਪਾਂ ਨੇ ਆਹ ਦੇਖੋ, ਆਹ ਪੱਤੀ ਗਾਹ ਲੈ ਲਈ ਸੀਗੀ। ਇਹ ਤੁਹਾਨੂੰ ਹੁਣ ਮੈਂ ਫਿੱਟ ਕਰਕੇ ਦਿਖਾਉਣਾ ਕਿਵੇਂ ਆਉਂਦੀ ਸੀਗੀ ਇਹ, ਕਿਵੇਂ ਜਿਹੜੀ ਸਟੀਅਰਿੰਗ ਰੋਡ ਆ ਉਹ ਇਹਨੂੰ ਐਡਜਸਟ ਕਰਕੇ ਮੋੜਿਆ ਕਰੂਗੀ। ਲਓ ਜੀ ਦੇਖੋ, ਇੱਧਰੋਂ ਫਿਟਿੰਗ ਹੋ ਕੇ ਜਿਹੜੀ ਸਪੈਂਡਲ ਦੀ ਆ ਚਲੀ ਗਈ ਤੇ ਐਂਡ ਲਾ ਕੇ ਆਪਾਂ ਪੱਤੀ ਉਰੇ ਲੱਗ ਗਈ, ਫਿੱਟ ਹੋ ਗਈ। ਤੇ ਆ ਦੇਖੋ, ਉਰੋਂ ਘੁਮਾਉਣੇ ਆ ਆਪਾਂ, ਜਿਹੜੀ ਆਹ ਜੁਆਇੰਟ ਆ ਇਹਦਾ, ਇਹਦੇ ਨਾਲ ਹੋ ਜਾਊਗਾ। ਆਹ ਜੁਆਇੰਟ ਜਿਹੜਾ ਉਰੇ ਜਾ ਕੇ ਉਹ ਰੋਡ ਨਾਲ ਹੋਊਗਾ। ਤੇ ਦੇਖੋ ਸਟੀਅਰਿੰਗ ਮੁੜਦਾ ਦੋਨਾਂ ਸਾਈਡ ਨੂੰ ਇਹ ਰੋਡ ਤੋਂ ਪ੍ਰੋਪਰ ਐਨ ਕਟਿੰਗ ਵੀ ਹੋਊਗੀ ਦੋਨਾਂ ਪਾਸੇ ਨੂੰ। ਤੇ ਆ ਵੀ ਜਿਹੜੀ ਸੈਟਿੰਗ ਆ ਉਹ ਬਹਿ ਗਈ। ਲਓ ਜੀ, ਫਾਈਨਲ ਸਪੇਸਰ ਦੀ ਵੀ ਫਿਟਿੰਗ ਕਰਤੀ ਆਪਾਂ ਨੇ, ਸਪੇਸਰ ਪਾਤਾ ਤੇ ਹੁਣ ਆਪਾਂ ਟਾਇਰ ਕਸਣ ਲੱਗੇ ਆ। ਉਹ ਵੀ ਨਟ ਆਪਾਂ ਨੇ ਕੱਸਤਾ ਨੀਚੋਂ ਐਂਡ ਦਾ, ਜਿਹੜਾ ਐਂਡ ਦਾ ਨਟ ਹੈ ਇਹ ਵੀ ਕੱਸਤਾ। ਤੇ ਬਾਕੀ ਹੁਣ ਕੰਪਲੀਟ ਆ ਇਹ ਇੱਧਰੋਂ, ਇੱਧਰੋਂ ਤਾਂ ਕੰਪਲੀਟ ਹੋ ਗਿਆ ਸਾਰਾ।
ਇਹ ਤੋਂ ਬਾਅਦ ਆਪਾਂ ਕਰਦੇ ਹਾਂ ਇਹਨੂੰ ਪੂਰਾ ਤੇ ਕੱਸਦੇ ਹਾਂ ਦੋਨੇ ਰਿਮ ਔਰ ਪੂਰੇ ਜਿਹੜੇ ਸਪੇਸਰ ਕੱਸ ਕੇ ਪੂਰੇ ਕੱਸਦੇ ਹਾਂ। ਤੇ ਉਹ ਤੋਂ ਬਾਅਦ ਆਪਾਂ ਇੰਜਣ ਦਾ ਕਰਨਾ, ਬੈਟਰੀ ਚਾਰਜ ਕਰਾਉਣੀ ਇੱਕ ਤਾਂ ਆਪਾਂ ਨੇ, ਬੈਟਰੀ ਚਾਰਜ ਹੋ ਜੂਗੀ ਜਦ ਤੱਕ। ਤੇ ਫਿਰ ਆਪਾਂ ਨੇ ਇਹਦੀ ਸਟਾਰਟਿੰਗ ਦਾ ਨਾ ਜਿਹੜਾ ਪਲੱਗਾਂ ਦਾ ਕਰੰਟ ਦਾ ਹੈ ਨਾ, ਜਿਹੜੀ ਉਹਦੀ ਕਰੰਟ ਦੀ ਜਿਹੜੀ ਟਾਈਮਿੰਗ ਆ ਨਾ ਡਿਸਟਰੀਬਿਊਟਰ ਤੋਂ, ਉਹਦੀ ਸੈਟਿੰਗ ਕਰਨ ਵਾਲੀ ਆ। ਉਹ ਸੈਟਿੰਗ ਕਰਕੇ ਇਹਨੇ ਸਹੀ ਚੱਲਣ ਲੱਗ ਜਾਣਾ। ਉਹ ਤੋਂ ਬਾਅਦ ਇਹਦੇ ਪੈਰਦਾਨਾਂ ਦਾ ਕੰਮ ਚਲਾ ਦੇਣਾ ਅੱਜ ਆਪਾਂ। ਕੱਲ੍ਹ ਨੂੰ ਇਹਨੂੰ ਪੂਰਾ ਕੰਪਲੀਟ ਪੈਰਦਾਨ 'ਤੇ ਕਰ ਦੇਣਾ, ਜਿਵੇਂ ਰੇਸ ਆਪਾਂ ਨੇ ਉਹਦੇ ਵਿੱਚ ਫਿੱਟ ਕਰ ਦੇਣੀ ਆ। ਲੋ ਜੀ, ਆਪਣਾ ਆ ਵੀ ਸਪੇਸਰ ਡਨ, ਇਹ ਵੀ ਆਪਾਂ ਨੇ ਲਾਤਾ, ਕੱਸਤਾ ਇਹ ਵੀ ਉੱਧਰੋਂ ਆਪਾਂ ਨੇ ਐਨ ਚੰਗੀ ਤਰ੍ਹਾਂ। ਤੇ ਇਹ ਤੋਂ ਬਾਅਦ ਹੁਣ ਆਪਾਂ ਨੇ ਜਿਹੜਾ ਟਾਇਰ ਕੱਸਣਾ, ਟਾਇਰ ਕੱਸ ਕੇ ਸਿਰਫ ਉੱਧਰਲੀ ਆਪਾਂ ਨੇ ਰੋਡ ਲਾਉਣੀ ਆ, ਜਿਹੜੀ ਕਿ ਇਹਦੀ ਆਪਾਂ ਨੂੰ ਉੱਪਰੋਂ ਮੇਨ ਸਟੀਅਰਿੰਗ ਸਾਫਟ ਆਉਂਦੀ ਆ, ਉਹ ਵਾਲੀ ਲਾਉਣੀ ਆ। ਉਹ ਤੋਂ ਬਾਅਦ ਆਪਣਾ ਡਨ ਹੈ ਸਾਰਾ। ਤੇ ਹੋਰ ਤਾਂ ਬਸ ਇਹ ਤੋਂ ਬਾਅਦ ਤਾਂ ਪੈਰਦਾਨ ਦਾ ਹੀ ਕੰਮ ਸਟਾਰਟ ਕਰਨਾ, ਉਹੀ ਕਰਾਂਗੇ, ਬਾਕੀ ਤਾਂ ਸਾਰਾ ਓਕੇ ਹੋ ਗਿਆ। ਲੋ ਜੀ, ਆ ਵੀ ਟਾਇਰ ਫਿੱਟ ਕਰਤਾ। ਤੇ ਹੁਣ ਤੁਹਾਨੂੰ ਫਿਟਿੰਗ ਦੇਖ ਹੀ ਲਈ ਆ ਫਾਈਨਲ ਵੀ ਕੀ ਆ, ਕਿਵੇਂ ਕੀਤੀ ਆਪਾਂ ਨੇ। ਆਹ ਦੇਖੋ, ਇੱਧਰੋਂ ਨੀਚੋਂ ਆਪਾਂ ਨੇ ਜਿਹੜੀ ਪੱਤੀ ਵੈਲਡ ਕਰਕੇ ਆਹ ਕੀਤਾ ਏ। ਤੇ ਹੁਣ ਆ ਵੀ ਰੋਡ ਆਪਾਂ ਨੇ ਲਾਉਣ ਲੱਗੇ ਹੋਏ ਆ, ਜਿਹੜੀ ਇੱਧਰ ਸੈਂਟਰ ਮੇਨ ਰੋਡ ਦੇ ਨਾਲ ਆਪਾਂ ਉੱਥੇ ਵੈਲਡਿੰਗ ਕਰ ਦਾਂਗੇ। ਤੇ ਉਹ ਤੋਂ ਬਾਅਦ ਸਾਰਾ ਕੰਮ ਓਕੇ ਆ। ਦੇਖੋ ਮੁੜਦੇ ਐਨ ਵਧੀਆ, ਇੰਨੇ ਕੁ ਨਾਲ ਹੀ ਟਾਇਰ ਮੁੜਦੇ ਆ ਪੂਰੇ ਹੀ ਫੜਨ ਨਾਲ, ਹੱਥ ਨਾਲ ਹੀ, ਹੱਥ ਨਾਲ ਇਹਨੂੰ ਘੁਮਾਉਣ। ਹਜੇ ਸਟੀਅਰਿੰਗ ਦੇ ਨਾਲ ਘੁੰਮਣ ਨਾਲ ਟਾਇਰ ਕਿੰਨੇ ਵਧੀਆ ਘੁੰਮਣਗੇ। ਬਸ ਇਹਨੂੰ ਕਰਦੇ ਹਾਂ ਜਲਦੀ ਤੋਂ ਜਲਦੀ ਫਿੱਟ, ਉਹ ਤੋਂ ਬਾਅਦ ਆਪਾਂ ਸਟੀਅਰਿੰਗ ਦੇਖਦੇ ਹਾਂ ਫਿਰ ਕਿਵੇਂ ਘੁੰਮਦਾ। ਸਟੀਅਰਿੰਗ ਦੇਖਦੇ ਹਾਂ ਫਿਰ ਕਿੰਨਾ ਕੁ ਰੈਲਾ ਘੁੰਮ। ਲਓ ਜੀ, ਸਟੀਅਰਿੰਗ ਦਾ ਹੋ ਗਿਆ ਕੰਮ, ਉਹ ਦੇਖੋ ਘੁੰਮ ਰਿਹਾ। ਤੁਹਾਨੂੰ ਜਿਵੇਂ ਕਿਹਾ ਸੀਗਾ ਆਪਾਂ ਨੇ ਕਿ ਇੱਕ ਉਂਗਲੀ ਨਾਲ ਘੁੰਮਣ ਲਾਵਾਂਗੇ, ਉਵੇਂ ਇੱਕ ਉਂਗਲੀ ਨਾਲ ਘੁੰਮਦਾ ਸਟੀਅਰਿੰਗ। ਦੇਖੋ, ਇੱਕ ਉਂਗਲੀ ਨਾਲ, ਇੱਕ ਉਂਗਲੀ ਨਾਲ ਘੁੰਮਦਾ, ਇੱਕ ਉਂਗਲੀ ਨਾਲ।
ਬਹੁਤ ਹੀ ਘੈਂਟ ਕੰਮ ਹੋਇਆ, ਐਨ ਵਧੀਆ ਤਰੀਕੇ ਵਾਲਾ। ਆਹ ਦੇਖੋ, ਉਰੇ ਆਪਾਂ ਨੇ ਜੁਆਇੰਟ ਪਾਇਆ, ਦੇਖੋ ਵਿੱਚ ਜਿਹੜਾ ਕਹਿੰਦੇ ਸੀ ਉਹ ਪੈ ਗਿਆ। ਬਸ ਹੁਣ ਕੱਸਦਾ ਹੈਂਡਲ, ਬੈਟਰੀ ਕਰਾਉਣਾ ਚਾਰਜ ਤੇ ਫਿਰ ਇਹਨੂੰ ਕਰਦੇ ਆ ਸਟਾਰਟ। ਤੇ ਇਹਦੀ ਬਸ ਥੋੜ੍ਹੀ ਜਿਹੜੀ ਇਹਦੀ ਅਲਾਈਨਮੈਂਟ ਆ ਨਾ, ਅਲਾਈਨਮੈਂਟ ਆ ਗਿਆ, ਟਾਈਮਿੰਗ ਆ ਨਾ ਜਿਹੜੀ ਡਿਸਟਰੀਬਿਊਟਰ ਵਾਲੀ, ਬਸ ਉਹ ਆਪਾਂ ਨੇ ਸੈੱਟ ਕਰਨੀ ਆ। ਬਾਕੀ ਦਾ ਕੰਮ ਓਕੇ ਆ। ਦੇਖੋ ਨਾ ਲਓ ਜੀ, ਸਟੀਅਰਿੰਗ ਦਾ ਹੋ ਗਿਆ ਕੰਮ ਡਨ ਤੇ ਹੁਣ ਰਹਿ ਗਿਆ ਆਪਣਾ ਸਿਰਫ ਬਸ ਪੈਰਦਾਨ ਦਾ। ਇਹ ਸਾਰਾ ਆਪਾਂ ਨੇ ਕੰਪਲੀਟ ਕਰਤਾ ਤੇ ਹੁਣ ਬਸ ਆਪਣਾ ਰਹਿੰਦਾ ਜਿਹੜਾ ਉਹ ਪੈਰਦਾਨ ਦਾ ਰਹਿ ਗਿਆ। ਸਟਾਰਟ ਕਰਾਂਗੇ ਇਹਨੂੰ ਕੱਲ੍ਹ ਨੂੰ। ਮੈਂ ਕਿ ਤੁਸੀਂ ਦੇਖਿਆ ਵੀ ਕਿੰਨਾ ਰੈਲਾ ਮੁੜਦਾ ਏ ਸਟੀਅਰਿੰਗ। ਲੋ ਬਸ ਕੁਛ ਕਰਨ ਦੀ ਲੋੜ ਨਹੀਂ ਹੈਗੀ। ਜਿਵੇਂ ਉਹ ਧਾਰੀ ਵਾਲੇ ਟਾਇਰ ਹੁੰਦੇ ਨੇ ਨਾ, ਉਹਨਾਂ ਤੇ ਤਾਂ ਬਹੁਤ ਜ਼ਿਆਦਾ ਵਧੀਆ ਮੁੜੇ, ਕਿਉਂਕਿ ਉਹਨਾਂ ਦੀ ਕੰਨੀ ਖੜੀ ਹੁੰਦੀ ਹੈ ਇਕੱਲੀ, ਕਿਤੇ ਨੇ ਸਾਰੇ ਟਾਇਰ ਨੇ ਚੋਰਸ ਲੱਗਣਾ ਨਾਲ। ਇਹ 'ਤੇ ਆਪਾਂ ਲਾਵਾਂਗੇ ਛੋਟਾ ਜਿਹਾ ਲੋਗੋ। ਇਹਦੇ 'ਤੇ ਆਪਾਂ ਨੇ ਉਹ ਗੱਡੀ ਵਾਂਗੂ ਸਾਰੇ ਉਹ ਕਵਰ ਚੜਵਾਉਣਾ ਸਟੀਅਰਿੰਗ 'ਤੇ ਵੀ, ਉਹ ਬਾਅਦ 'ਚੋਂ ਚੜਵਾਵਾਂ। ਵੈਸੇ ਤਾਂ ਆਪਾਂ ਨੇ ਜਿਹੜਾ ਇਹਦਾ ਕੰਮ ਹੀ ਕਰਨਾ, ਚੈਨ ਵਾਲਾ ਬਣਾਵਾਂਗੇ ਅੱਗੇ। ਬਾ ਹੁਣ ਆਪਾਂ ਇਹਨੂੰ ਇੱਕ ਵਾਰ ਚੱਲਦਾ ਕਰ ਲਈਏ, ਉਹ ਤੋਂ ਬਾਅਦ ਕਰਦੇ ਹਾਂ।